ਸੱਚ ਨੂੰ ਘੁੱਟ ਕੇ ਫੜੋ। ਮਹਾਰਾਜ ਜਗਤ ਸਿੰਘ ਜੀ ਦੇ ਬਚਨ ਹਨ। ਸਤਸੰਗੀਆਂ ਨੂੰ ਵਿਚਾਰ ਕਰਨ ਦੀ, ਸਪਸ਼ਟ ਅਤੇ ਸਹੀ ਵਿਚਾਰ ਕਰਨ ਦੀ ਆਦਤ ਪਾ ਲੈਣੀ ਚਾਹੀਦੀ ਹੈ। ਸਪਸ਼ਟ ਵਿਚਾਰ ਕਰਨਾ ਨੱਬੇ ਫੀਸਦੀ ਭਜਨ ਹੈ। ਵਿਚਾਰਵਾਨ ਬਣਨਾ ਵੀ ਇੱਕ ਵਰਦਾਨ ਹੈ। ਇਹ ਗੁਣ ਥੋੜ੍ਹੇ ਜਿਹੇ ਅਭਿਆਸ ਦੁਆਰਾ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ। ਜਿਉਂ-ਜਿਉਂ Ruhani Marg ਉੱਤੇ ਚੱਲਦੇ ਹਾਂ, ਇਸ ਗੱਲ ਦੀ ਸਮਝ ਆਉਂਦੀ ਜਾਂਦੀ ਹੈ ਕਿ ਸਾਡੇ ਦੁੱਖਾਂ ਦਾ ਮੂਲ ਕਾਰਨ ਸੰਸਾਰ ਨੂੰ ਅਤੇ ਆਪਣੇ ਆਪ ਨੂੰ ਗਲਤ ਰੂਪ ਵਿੱਚ ਦੇਖਣਾ ਅਤੇ ਸਮਝਣਾ ਹੈ। ਜਦੋਂ ਅਸਲੀਅਤ ਨੂੰ ਭਰਮ ਭਰੀ ਦ੍ਰਿਸ਼ਟੀ ਨਾਲ ਦੇਖਦੇ ਹਾਂ ਤਾਂ ਭਰਮ ਦੇ ਸੰਸਾਰ ਵਿੱਚ ਹੀ ਰਹਿਣਾ ਸ਼ੁਰੂ ਕਰ ਦਿੰਦੇ ਹਾਂ। ਫਿਰ ਕੋਈ ਹੈਰਾਨੀ ਦੀ ਗੱਲ ਨਹੀਂ ਕਿ ਆਤਮਾ ਨੂੰ ਹੇਠਾਂ ਖਿੱਚਣ ਵਾਲੇ ਕਾਮ, ਕ੍ਰੋਧ ਆਦਿ ਵਿਕਾਰਾਂ ਵਿੱਚੋਂ ਲੰਘਦੇ ਸਮੇਂ ਅਸੀਂ ਆਪਣੇ ਆਪ ਨੂੰ ਇਹਨਾਂ ਅਤੇ ਇਹਨਾਂ ਨਾਲ ਜੁੜੇ ਭਾਵਾਂ ਅਤੇ ਵਿਚਾਰਾਂ ਦੇ ਸ਼ੀਸ਼ਿਆਂ ਵਿੱਚੋਂ ਦੇਖਣ ਲੱਗ ਪੈਂਦੇ ਹਾਂ। ਭਰਮ ਦਾ ਸ਼ਿਕਾਰ ਹੋਣ ਕਾਰਨ ਅਸੀਂ ਆਪਣੇ ਆਪ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਹੀ ਰੂਪ ਸਮਝਣਾ ਸ਼ੁਰੂ ਕਰ ਦਿੰਦੇ ਹਾਂ। ਮਨੁੱਖ ਦੇ ਰੂਪ ਵਿੱਚ ਅਸੀਂ ਇਸ ਭੁਲੇਖੇ ਦਾ ਸ਼ਿਕਾਰ ਹੋ ਜਾਂਦੇ ਹਾਂ ਕਿ ਜੋ ਅਸੀਂ ਆਪਣੇ ਆਪ ਨੂੰ ਸਮਝ ਰਹੇ ਹਾਂ, ਸੱਚਮੁੱਚ ਉਹੀ ਹਾਂ। ਭਰਮ ਕਾਰਨ ਪੈਦਾ ਹੋਈ ਇਸ ਅਵਸਥਾ ਦੀ ਸਭ ਤੋਂ ਵੱਡੀ ਤਰਾਸਦੀ ਜਾਂ ਬਦਕਿਸਮਤੀ ਇਹ ਹੈ ਕਿ ਅਸੀਂ ਇਹ ਸਮਝਣ ਦੇ ਸਮਰੱਥ ਨਹੀਂ ਰਹਿੰਦੇ ਕਿ ਸਾਡਾ ਅਸਲ ਆਪਾ ਸ਼ਬਦ ਹੈ। ਸੰਤ ਮਹਾਤਮਾ ਸਮਝਾਉਂਦੇ ਹਨ ਕਿ ਛੋਟੇ ਤੋਂ ਛੋਟੇ ਰੂਪ ਵਿੱਚ ਵੀ ਸ਼ਬਦ ਨਿਰੋਲ ਪ੍ਰਕਾਸ਼, ਪ੍ਰੇਮ ਅਤੇ ਆਨੰਦ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈ। ਸੰਤ ਮਹਾਤਮਾ ਭਰੋਸਾ ਦਿਵਾਉਂਦੇ ਹਨ ਕਿ ਸਾਡੇ ਵਰਤਮਾਨ ਮਾਨਸਿਕ ਭਰਮ ਅਤੇ ਰੋਗ ਸਿਰਫ ਵਕਤੀ ਰੁਕਾਵਟ ਹਨ। ਇਹ ਭਰਮ ਉੱਡਦੇ ਜਾ ਰਹੇ ਉਹਨਾਂ ਬੱਦਲਾਂ ਸਮਾਨ ਹਨ, ਜਿਹੜੇ ਸਾਡੀ ਆਤਮਾ ਦਾ ਪ੍ਰਕਾਸ਼ ਸਾਡੇ ਤੱਕ ਨਹੀਂ ਪਹੁੰਚਣ ਦਿੰਦੇ। ਸਾਡੇ ਸਾਹਮਣੇ ਅਭਿਆਸ ਦੁਆਰਾ ਇਹਨਾਂ ਬੱਦਲਾਂ ਨੂੰ ਦੂਰ ਕਰਨ ਦੀ ਪ੍ਰਕਿਰਿਆ ਨੂੰ ਤੇਜ਼ ਕਰਨ ਦੀ ਵੰਗਾਰ ਹੈ। ਭਜਨ ਸਿਮਰਨ ਸਾਨੂੰ ਉਸ ਅਵਸਥਾ ਤੱਕ ਪਹੁੰਚਣ ਵਿੱਚ ਸਹਾਇਤਾ ਦਿੰਦਾ ਹੈ, ਜਿਸ ਵਿੱਚ ਅਸੀਂ ਆਪਣੇ ਆਪ ਨੂੰ ਆਪਣੇ ਭਾਵਾਂ ਅਤੇ ਭਰਮਾਂ ਤੋਂ ਜੁਦਾ ਕਰ ਸਕਦੇ ਹਾਂ। ਸ਼ਬਦ ਦੇ ਅਭਿਆਸ ਦੁਆਰਾ ਸਾਨੂੰ ਇਹ ਅਨੁਭਵ ਹੋ ਜਾਂਦਾ ਹੈ ਅਸਲ ਵਿੱਚ ਪਲ-ਪਲ ਬਦਲਦੇ ਰਹਿਣ ਵਾਲੇ ਉਹ ਵਿਅਕਤੀ ਨਹੀਂ ਹਾਂ, ਜੋ ਅਸੀਂ ਭਰਮ ਵਿੱਚੋਂ ਜਨਮੀ ਆਪਣੀ ਭਾਵਨਾ ਕਾਰਨ ਆਪਣੇ ਆਪ ਨੂੰ ਸਮਝ ਰਹੇ ਹਾਂ।
ਕਿ ਅਸੀਂ
ਅਸੀਂ ਅਸਲ ਵਿੱਚ ਅਮਰ ਅਤੇ ਨਿਰਮਲ ਆਤਮਾਵਾਂ ਹਾਂ।
ਅਸੀਂ ਉਹ ਨਿਮਾਣੇ ਜੀਵ ਨਹੀਂ ਹਾਂ ਜੋ ਅਸੀਂ ਆਪਣੇ ਆਪ ਨੂੰ ਸਮਝ ਰਹੇ ਸੀ। ਅਸੀਂ ਅਸਲ ਵਿੱਚ ਸ਼ਬਦ ਦਾ ਰੂਪ ਹਾਂ, ਉਸ ਸ਼ਬਦ ਦਾ ਜੋ ਸਾਡੇ ਅੰਦਰ ਮੌਜੂਦ ਪ੍ਰਕਾਸ਼, ਪ੍ਰੇਮ ਅਤੇ ਆਨੰਦ ਦਾ ਰੂਪ ਹੈ। ਸ਼ਬਦ ਦੇ ਅਭਿਆਸ ਦੁਆਰਾ ਸਾਨੂੰ ਇਹ ਅਨੁਭਵ ਹੋ ਜਾਂਦਾ ਹੈ ਕਿ ਸਾਨੂੰ ਹੇਠਾਂ ਖਿੱਚਣ ਵਾਲੀਆਂ ਬਿਰਤੀਆਂ ਓਪਰੀਆਂ ਅਤੇ ਵਕਤੀ ਹਨ। ਜਦੋਂ ਆਪਣੇ ਆਪ ਨੂੰ ਵਿਸ਼ਿਆਂ, ਵਿਕਾਰਾਂ ਅਤੇ ਮੋਹ ਮਮਤਾ ਦਾ ਰੂਪ ਸਮਝਣਾ ਬੰਦ ਕਰ ਦਿੰਦੇ ਹਾਂ, ਤਾਂ ਅਸੀਂ ਆਪਣੇ ਆਪ ਇਹਨਾਂ ਤੋਂ ਉੱਪਰ ਉੱਠ ਜਾਂਦੇ ਹਾਂ। ਜਦੋਂ ਆਪਣੇ ਆਪ ਨੂੰ ਇਹਨਾਂ ਤੋਂ ਵੱਖ ਕਰ ਲੈਂਦੇ ਹਾਂ, ਤਾਂ ਆਪਣੇ ਸ਼ਬਦ ਰੂਪੀ ਸੱਚੇ ਆਪੇ ਦੀ ਪਛਾਣ ਲਈ ਆਜ਼ਾਦ ਹੋ ਜਾਂਦੇ ਹਾਂ। ਭਜਨ ਸਿਮਰਨ ਦੁਆਰਾ ਸਾਨੂੰ ਇਹ ਸਾਫ਼ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਅਸੀਂ ਅਸਲ ਵਿੱਚ ਕੀ ਅਤੇ ਕੌਣ ਹਾਂ। ਜਿਉਂ-ਜਿਉਂ ਭਜਨ ਸਿਮਰਨ ਦਾ ਅਭਿਆਸ ਪੱਕਦਾ ਜਾਂਦਾ ਹੈ, ਅਸੀਂ ਜੀਵਨ ਨੂੰ ਵਧੇਰੇ ਨਿਰਪੱਖਤਾ ਨਾਲ ਅਤੇ ਵਧੇਰੇ ਸਪਸ਼ਟ ਰੂਪ ਵਿੱਚ ਦੇਖਣਾ ਸ਼ੁਰੂ ਕਰ ਦਿੰਦੇ ਹਾਂ। ਫਿਰ ਸਾਨੂੰ ਘਟਨਾਵਾਂ ਅਤੇ ਵਿਅਕਤੀ ਬਜਾਏ ਉਸ ਰੂਪ ਦੇ ਜੋ ਅਸੀਂ ਉਹਨਾਂ ਨੂੰ ਭਰਮ ਵੱਸ ਕਰ ਦਿੱਤਾ ਹੋਇਆ ਸੀ, ਆਪਣੇ ਅਸਲ ਰੂਪ ਵਿੱਚ ਦਿਖਾਈ ਦੇਣ ਲੱਗ ਪੈਂਦੇ ਹਨ। ਫਿਰ ਸਾਡੇ ਲਈ ਇਹ ਦੇਖਣਾ ਸੰਭਵ ਹੋ ਜਾਂਦਾ ਹੈ ਕਿ ਸਾਡੇ ਭਾਵ ਅਤੇ ਵਿਚਾਰ ਸਾਡੇ ਆਪਣੇ ਹੀ ਮਨ ਵਿੱਚੋਂ ਉਪਜੀਆਂ ਬਿਜਲਈ ਤਰੰਗਾਂ ਤੋਂ ਆਕਾਰ ਹਨ। ਇਹਨਾਂ ਆਕਾਰਾਂ ਦਾ ਅਸਲ ਰੂਪ ਪਛਾਣ ਕੇ ਅਸੀਂ ਇਹਨਾਂ ਬੰਧਨਾਂ ਤੋਂ ਆਪਣੀ ਪਕੜ ਢਿੱਲੀ ਕਰ ਦਿੰਦੇ ਹਾਂ। ਇਸ ਨਾਲ ਮਨ ਹੌਲਾ ਹੋ ਜਾਂਦਾ ਹੈ ਅਤੇ ਮਨ ਨੂੰ ਇਕਾਗਰ ਕਰਨ ਦੇ ਅਭਿਆਸ ਵਿੱਚ ਹੋਰ ਸਹਾਇਤਾ ਮਿਲਦੀ ਹੈ। ਜਿੰਨੀ ਵੱਧ ਇਕਾਗਰਤਾ ਨਾਲ ਅਭਿਆਸ ਕਰਦੇ ਹਾਂ, ਮਨ ਦੇ ਅਸਲ ਸੁਭਾਅ ਨੂੰ ਸਮਝਣਾ ਓਨਾ ਆਸਾਨ ਹੁੰਦਾ ਜਾਂਦਾ ਹੈ। ਭਜਨ ਸਿਮਰਨ ਵਿੱਚੋਂ ਮਿਲੀ ਸ਼ਕਤੀ ਨਾਲ ਸਾਡੇ ਲਈ ਇਹ ਦੇਖਣਾ ਆਸਾਨ ਹੋ ਜਾਂਦਾ ਹੈ ਕਿ ਮਨ ਆਪਣਾ ਕੰਮ ਕਰਦਾ ਹੋਇਆ ਕਿਸ ਤਰ੍ਹਾਂ ਲਗਾਤਾਰ ਅਣਗਿਣਤ ਦ੍ਰਿਸ਼ ਬਣਾਉਂਦਾ ਅਤੇ ਢਾਉਂਦਾ ਰਹਿੰਦਾ ਹੈ। ਫਿਰ ਅਸੀਂ ਖੁਦ ਹੀ ਦੇਖ ਲੈਂਦੇ ਹਾਂ ਕਿ ਮਨ ਅਜਿਹਾ ਅੰਨ੍ਹਾ ਖੂਹ ਹੈ ਜਿਸ ਦੀ ਥਾਹ ਪਾ ਸਕਣਾ ਅਸੰਭਵ ਹੈ। ਇਸੇ ਤਰ੍ਹਾਂ ਮਨ ਦੁਆਰਾ ਪੈਦਾ ਕੀਤੀ ਜਾਣ ਵਾਲੀ ਰਚਨਾ ਵੀ ਅਥਾਹ ਹੈ। ਸਾਨੂੰ ਇਸ ਗੱਲ ਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ ਕਿ ਮਨ ਦੁਆਰਾ ਪੈਦਾ ਕੀਤੀ ਝੂਠੀ ਰਚਨਾ ਨੂੰ ਸੱਚ ਸਮਝ ਲੈਣਾ ਅਤੇ ਸਦਾ ਬਦਲਦੀ ਰਹਿਣ ਵਾਲੀ ਦੁਨੀਆ ਵਿੱਚੋਂ ਸਦੀਵੀ ਸੁੱਖ ਦੀ ਤਲਾਸ਼ ਕਰਨਾ ਹੀ ਸਾਡੀਆਂ ਸਭ ਸਮੱਸਿਆਵਾਂ ਦਾ ਮੂਲ ਕਾਰਨ ਹੈ। ਇਹ ਸੋਚ ਕੇ ਕਿ ਦੁਨੀਆ ਹਮੇਸ਼ਾ ਕਾਇਮ ਰਹੇਗੀ, ਅਸੀਂ ਇਸ ਵਿੱਚੋਂ ਸਦੀਵੀ ਸੁੱਖ ਢੂੰਡਦੇ ਹਾਂ। ਸਾਫ਼ ਸੋਚ ਨਾਲ ਸਾਨੂੰ ਇਸ ਗੱਲ ਦਾ ਗਿਆਨ ਹੋ ਜਾਂਦਾ ਹੈ ਕਿ ਝੂਠੀ ਦੁਨੀਆ ਵਿੱਚੋਂ ਸੱਚਾ ਸੁੱਖ ਢੂੰਡਣ ਦੀ ਸਾਡੀ ਅਗਿਆਨਤਾ ਹੀ ਸਾਨੂੰ ਉਹਨਾਂ ਚੀਜ਼ਾਂ ਵਿੱਚੋਂ ਸੁੱਖ ਲੱਭਣ ਲਈ ਪ੍ਰੇਰਦੀ ਹੈ, ਜਿਨ੍ਹਾਂ ਵਿੱਚੋਂ ਅਸਲ ਵਿੱਚ ਸਿਵਾਏ ਨਿਰਾਸ਼ਾ, ਵਿਛੋੜੇ ਅਤੇ ਦੁੱਖ ਦੇ ਹੋਰ ਕੁਝ ਪ੍ਰਾਪਤ ਨਹੀਂ ਹੁੰਦਾ। ਸਾਫ਼ ਸੋਚ ਅਭਿਆਸ ਦੁਆਰਾ ਪ੍ਰਾਪਤ ਹੁੰਦੀ ਹੈ ਅਤੇ ਸਾਫ਼ ਸੋਚ ਦਾ ਗੁਣ ਪੈਦਾ ਕਰਨ ਲਈ ਯਤਨ ਕਰਨਾ ਬਹੁਤ ਲਾਭਦਾਇਕ ਹੈ, ਕਿਉਂਕਿ ਇਸ ਨਾਲ ਅਸੀਂ ਮਨ ਦੁਆਰਾ ਬੁਣੇ ਜਾਲ ਵਿੱਚ ਫਸਣ ਤੋਂ ਬਚ ਸਕਦੇ ਹਾਂ। ਅਸੀਂ ਸੰਤਾਂ ਮਹਾਤਮਾ ਦੀ ਰੂਹਾਨੀ ਵਿਚਾਰਧਾਰਾ ਦੀ ਰੋਸ਼ਨੀ ਵਿੱਚ ਅਸਲੀਅਤ ਨੂੰ ਸਮਝਣ ਦੇ ਯਤਨ ਤੋਂ ਬਹੁਤ ਲਾਭ ਉਠਾ ਸਕਦੇ ਹਾਂ। ਨਿਰਮਲ ਬੁੱਧੀ ਦੁਆਰਾ ਇਹ ਸਮਝਣ ਵਿੱਚ ਸਹਾਇਤਾ ਮਿਲਦੀ ਹੈ ਕਿ ਅਸੀਂ ਜੋ ਸੋਚ ਰਹੇ ਹਾਂ, ਉਹ ਉਚਿਤ, ਤਰਕ ਸੰਗਤ ਅਤੇ ਸੱਚਾ ਹੈ ਕਿ ਨਹੀਂ। ਇਸੇ ਤਰ੍ਹਾਂ ਇਹ ਵਿਚਾਰ ਕਰਨ ਨਾਲ ਵੀ ਸਹਾਇਤਾ ਮਿਲਦੀ ਹੈ ਕਿ ਸਾਡੇ ਫੈਸਲੇ ਸਾਨੂੰ ਆਪਣੇ ਰੂਹਾਨੀ ਉਦੇਸ਼ ਦੀ ਪੂਰਤੀ ਦੇ ਨੇੜੇ ਲੈ ਕੇ ਜਾਣਗੇ ਜਾਂ ਇਸ ਤੋਂ ਦੂਰ। ਸਹੀ ਅਰਥਾਂ ਵਿੱਚ ਸਾਫ਼ ਸੋਚ ਉਸ ਵੇਲੇ ਹੀ ਪ੍ਰਾਪਤ ਹੋਵੇਗੀ, ਜਦੋਂ ਭਜਨ ਸਿਮਰਨ ਦੁਆਰਾ ਮਨੋ ਤਰੰਗਾਂ ਸ਼ਾਂਤ ਹੋ ਜਾਣਗੀਆਂ ਅਤੇ ਧਿਆਨ ਤੀਸਰੇ ਤਿਲ ਵਿੱਚ ਇਕਾਗਰ ਤੇ ਥਿਰ ਹੋ ਜਾਵੇਗਾ। ਨਿਰਮਲ ਵਿਚਾਰਾਂ ਨਾਲ ਭਜਨ ਸਿਮਰਨ ਵਿੱਚ ਉੱਨਤੀ ਹੁੰਦੀ ਹੈ। ਜਦੋਂ ਵਿਚਾਰਾਂ ਦੀਆਂ ਲਹਿਰਾਂ ਸ਼ਾਂਤ ਹੋ ਜਾਂਦੀਆਂ ਹਨ, ਤਾਂ ਆਤਮਾ ਨੂੰ ਆਪਣੇ ਸਹਿਜ ਗਿਆਨ ਦੁਆਰਾ ਇੱਕ ਉਚੇਰੀ ਅਸਲੀਅਤ ਦਾ ਬੋਧ ਹੁੰਦਾ ਹੈ। ਜਦ ਚੰਚਲ ਮਨ ਥਿਰ ਹੋ ਜਾਂਦਾ ਹੈ, ਤਾਂ ਸਾਡੇ ਉੱਤੇ ਸੰਸਾਰ ਦੀਆਂ ਘਟਨਾਵਾਂ ਦਾ ਅਸਰ ਹੋਣਾ ਬੰਦ ਹੋ ਜਾਂਦਾ ਹੈ ਅਤੇ ਅਸੀਂ ਬਿਨਾਂ ਭਾਵੁਕ ਹੋਏ ਜੀਵਨ ਨੂੰ ਆਪਣੀ ਚਾਲੇ ਤੁਰਿਆ ਜਾਣ ਦਿੰਦੇ ਹਾਂ। ਇਸੇ ਤਰ੍ਹਾਂ ਇੱਕ ਦੋਹਰੀ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ। ਜਿਉਂ-ਜਿਉਂ ਸੋਚ ਨਿਰਮਲ ਹੁੰਦੀ ਹੈ, ਭਜਨ ਸਿਮਰਨ ਵਿੱਚ ਇਕਾਗਰਤਾ ਪ੍ਰਾਪਤ ਕਰਨੀ ਆਸਾਨ ਹੁੰਦੀ ਜਾਂਦੀ ਹੈ ਅਤੇ ਇਕਾਗਰਤਾ ਵਿੱਚ ਵਾਧਾ ਹੋਣ ਨਾਲ ਉਹ ਸ਼ਾਂਤ ਅਤੇ ਅਡੋਲ ਉਚੇਰੀ ਚੇਤਨਾ ਪ੍ਰਾਪਤ ਹੁੰਦੀ ਹੈ, ਜਿਸ ਵਿੱਚ ਸ਼ਬਦ ਦਾ ਪ੍ਰਗਟ ਹੋਣਾ ਆਸਾਨ ਹੋ ਜਾਂਦਾ ਹੈ। ਵਿਲੀਅਮ ਬਲੇਕ ਕਹਿੰਦੇ ਹਨ, ਦ੍ਰਿਸ਼ਟੀ ਦੇ ਦਵਾਰ ਸਾਫ਼ ਕਰ ਲਏ ਜਾਣ ਤਾਂ ਹਰ ਚੀਜ਼ ਅਨੰਤ ਰੂਪ ਵਿੱਚ ਨਜ਼ਰ ਆਵੇਗੀ। ਧਿਆਨ ਤੀਸਰੇ ਤਿਲ ਵਿੱਚ ਇਕਾਗਰ ਕਰਨ ਲਈ ਇਹ ਜ਼ਰੂਰੀ ਹੈ ਕਿ ਭਜਨ ਸਿਮਰਨ ਦੇ ਸਮੇਂ ਉਹਨਾਂ ਅਨੇਕ ਚੀਜ਼ਾਂ ਵੱਲ ਧਿਆਨ ਨਾ ਦੇਈਏ, ਜਿਹੜੀਆਂ ਆਮ ਤੌਰ 'ਤੇ ਸਾਡੇ ਧਿਆਨ ਦੀ ਮੰਗ ਕਰਦੀਆਂ ਹਨ। ਆਪਣੇ ਆਪ ਨੂੰ ਇਹ ਗੱਲ ਚੰਗੀ ਤਰ੍ਹਾਂ ਸਮਝਾਉਣੀ ਚਾਹੀਦੀ ਹੈ ਕਿ ਘਟਨਾਵਾਂ ਅਤੇ ਵਿਅਕਤੀਆਂ ਬਾਰੇ ਸਾਡੀ ਸੋਚ ਹੀ ਸਾਡੇ ਉੱਤੇ ਡੂੰਘਾ ਪ੍ਰਭਾਵ ਪਾਉਂਦੀ ਹੈ ਅਤੇ ਸਾਨੂੰ ਦੁੱਖ-ਸੁੱਖ ਘਟਨਾਵਾਂ ਜਾਂ ਵਿਅਕਤੀਆਂ ਤੋਂ ਨਹੀਂ, ਸਗੋਂ ਜੋ ਕੁਝ ਅਸੀਂ ਉਹਨਾਂ ਨੂੰ ਸਮਝਦੇ ਹਾਂ, ਉਸ ਤੋਂ ਪਹੁੰਚਦਾ ਹੈ। ਜੇ ਅਸੀਂ ਇਹ ਗੱਲ ਭਲੀ ਭਾਂਤ ਸਮਝ ਲਈਏ ਅਤੇ ਆਪਣੇ ਭਾਵਾਂ ਤੇ ਵਿਚਾਰਾਂ ਨੂੰ ਇੱਕ ਪਾਸੇ ਰੱਖ ਦੇਈਏ ਤਾਂ ਭਜਨ ਸਿਮਰਨ ਦੇ ਅਭਿਆਸ ਵਿੱਚ ਵਧੇਰੇ ਇਕਾਗਰਤਾ ਪ੍ਰਾਪਤ ਕਰਨਾ ਆਸਾਨ ਹੋ ਜਾਵੇਗਾ। ਅਭਿਆਸ ਨਾਲ ਮਨੋਭਾਵਾਂ ਨੂੰ ਰੋਕਣ ਵਿੱਚ ਅਤੇ ਮਨੋਭਾਵਾਂ ਨੂੰ ਰੋਕਣ ਨਾਲ ਅਭਿਆਸ ਵਿੱਚ ਸਹਾਇਤਾ ਮਿਲਦੀ ਹੈ। ਇਸ ਲਈ ਇਹ ਜ਼ਰੂਰੀ ਹੈ ਕਿ ਅਸੀਂ ਆਪਣੇ ਵਿਚਾਰਾਂ ਨੂੰ ਕਾਬੂ ਵਿੱਚ ਰੱਖਣ ਲਈ ਪੂਰਾ ਯਤਨ ਕਰੀਏ। ਜਿਉਂ-ਜਿਉਂ ਸੋਚ ਨਿਰਮਲ ਅਤੇ ਸਪਸ਼ਟ ਹੁੰਦੀ ਜਾਂਦੀ ਹੈ, ਸਾਨੂੰ ਇਹ ਸਮਝ ਆਉਣ ਲੱਗ ਪੈਂਦੀ ਹੈ ਕਿ ਬਹੁਤ ਸਾਰੀਆਂ ਅਜਿਹੀਆਂ ਕਿਰਿਆਵਾਂ ਜਿਹੜੀਆਂ ਸਾਨੂੰ ਸਿਮਰਨ ਕਰਨ ਤੋਂ ਰੋਕਦੀਆਂ ਹਨ, ਅਸਲ ਵਿੱਚ ਜ਼ਰੂਰੀ ਜਾਂ ਮਹੱਤਵਪੂਰਨ ਨਹੀਂ ਹਨ। ਉਹ ਚੀਜ਼ਾਂ ਅਸਲ ਵਿੱਚ ਸਾਡੇ ਨਿੱਜੀ ਭਰਮ ਦੀ ਉਪਜ ਹਨ ਅਤੇ ਉਹਨਾਂ ਦਾ ਕੋਈ ਸਥਾਈ ਮਹੱਤਵ ਨਹੀਂ ਹੈ। ਮਿਸਾਲ ਦੇ ਤੌਰ 'ਤੇ ਆਪਣੀਆਂ ਔਕੜਾਂ ਵਾਸਤੇ ਦੂਸਰੇ ਲੋਕਾਂ ਨੂੰ ਦੋਸ਼ੀ ਠਹਿਰਾਉਣ ਦੀ ਪ੍ਰਵਿਰਤੀ ਸਾਡਾ ਭਰਮ ਹੈ। ਸਾਨੂੰ ਸੁੱਖ-ਦੁੱਖ, ਹਾਲਾਤ ਅਤੇ ਦੂਸਰੇ ਲੋਕਾਂ ਅਤੇ ਘਟਨਾਵਾਂ ਤੋਂ ਨਹੀਂ, ਬਲਕਿ ਜਿਸ ਦ੍ਰਿਸ਼ਟੀ ਨਾਲ ਅਸੀਂ ਉਹਨਾਂ ਨੂੰ ਜਾਂ ਸੰਸਾਰ ਨੂੰ ਦੇਖਦੇ ਹਾਂ, ਉਸ ਤੋਂ ਪਹੁੰਚਦਾ ਹੈ। ਘਟਨਾਵਾਂ ਦਾ ਕਿਸੇ ਵਿਅਕਤੀ ਵਿਸ਼ੇਸ਼ ਨਾਲ ਕੋਈ ਸੰਬੰਧ ਨਹੀਂ ਹੁੰਦਾ। ਕਿਸੇ ਗੱਲ ਲਈ ਦੂਸਰਿਆਂ ਲੋਕਾਂ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ। ਅਸਲ ਦੋਸ਼ ਸਾਡੀ ਦ੍ਰਿਸ਼ਟੀ ਦਾ ਹੈ। ਜੋ ਕੁਝ ਦੂਸਰੇ ਸਾਡੇ ਬਾਰੇ ਸੋਚਦੇ ਜਾਂ ਕਹਿੰਦੇ ਹਨ, ਉਹ ਸਾਡੇ ਵੱਸ ਵਿੱਚ ਨਹੀਂ ਹੈ। ਲੋਕਾਂ ਦੇ ਆਪੋ-ਆਪਣੇ ਵਿਚਾਰ ਹਨ। ਅਸੀਂ ਉਹਨਾਂ ਨੂੰ ਖਾਸ ਢੰਗ ਨਾਲ ਸੋਚਣ ਲਈ ਮਜਬੂਰ ਨਹੀਂ ਕਰ ਸਕਦੇ। ਇਸ ਲਈ ਇਹਨਾਂ ਚੀਜ਼ਾਂ ਦਾ ਭਜਨ ਸਿਮਰਨ 'ਤੇ ਪ੍ਰਭਾਵ ਨਹੀਂ ਪੈਣ ਦੇਣਾ ਚਾਹੀਦਾ। ਦੂਸਰੇ ਲੋਕ ਉੱਦਾਂ ਦੇ ਨਹੀਂ ਹੋ ਸਕਦੇ ਜਿੱਦਾਂ ਦੇ ਅਸੀਂ ਚਾਹੁੰਦੇ ਹਾਂ ਕਿ ਉਹ ਹੋਣ, ਕਿਉਂਕਿ ਹਰ ਇੱਕ ਨੇ ਆਪਣੇ ਜੀਵਨ ਰੂਪੀ ਨਾਟਕ ਵਿੱਚ ਨਿਰਧਾਰਤ ਪਾਰਟ ਅਦਾ ਕਰਨਾ ਹੁੰਦਾ ਹੈ। ਕਰਮਾਂ ਦੇ ਨਿਯਮ ਨੂੰ ਦੇਖਦੇ ਹੋਏ ਇਹ ਸੋਚਣਾ ਮੂਰਖਤਾ ਹੈ ਕਿ ਅਸੀਂ ਦੂਸਰੇ ਲੋਕਾਂ ਨੂੰ ਆਪਣੇ ਜੀਵਨ ਦੇ ਨਾਟਕ ਅਨੁਸਾਰ ਢਾਲ ਜਾਂ ਮੋੜ ਸਕਦੇ ਹਾਂ। ਏਪਿਕਟੇਟਸ ਕਹਿੰਦੇ ਹਨ, ਆਪਣੀਆਂ ਅੱਖਾਂ ਖੋਲ੍ਹੋ, ਵਸਤਾਂ ਪਦਾਰਥਾਂ ਦੇ ਉਸ ਰੂਪ ਨੂੰ ਦੇਖੋ ਜੋ ਉਹ ਅਸਲ ਵਿੱਚ ਹਨ, ਤਾਂ ਜੋ ਤੁਸੀਂ ਝੂਠੇ ਮੋਹ ਅਤੇ ਉਸ ਤੋਂ ਪੈਦਾ ਹੋਣ ਵਾਲੀ ਤਬਾਹੀ ਤੋਂ ਬਚ ਜਾਵੋ। ਕਿਸੇ ਰਿਸ਼ਤੇ ਦੇ ਸ਼ੁਰੂ ਹੋਣ ਅਤੇ ਖ਼ਤਮ ਹੋਣ ਵਰਗੀਆਂ ਘਟਨਾਵਾਂ, ਕੰਮ ਵਾਲੇ ਥਾਂ ਜਾਂ ਸੇਵਾ ਵਿੱਚ ਚੱਲ ਰਹੀ ਖਿੱਚੋਤਾਣ, ਬਿਮਾਰ ਹੋਣ, ਅਮੀਰ ਜਾਂ ਗਰੀਬ ਹੋਣ ਆਦਿ ਵਰਗੀ ਕੋਈ ਵੀ ਗੱਲ ਸਾਡੇ ਵੱਸ ਵਿੱਚ ਨਹੀਂ ਹੈ। ਇਹਨਾਂ ਵਿੱਚੋਂ ਬਹੁਤੀਆਂ ਗੱਲਾਂ ਦਾ ਸਾਡੇ ਪੂਰਬਲੇ ਕਰਮਾਂ ਦੇ ਫਲ ਵਜੋਂ ਇਸ ਸੰਸਾਰ ਵਿੱਚ ਜਨਮ ਲੈਣ ਤੋਂ ਪਹਿਲਾਂ ਹੀ ਫੈਸਲਾ ਹੋ ਚੁੱਕਾ ਹੁੰਦਾ ਹੈ। ਘਟਨਾਵਾਂ, ਲੋਕਾਂ ਅਤੇ ਹਾਲਾਤ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਨ ਦੀ ਬਜਾਏ ਆਪਣੀ ਸੋਚ ਨੂੰ ਵੱਸ ਵਿੱਚ ਕਰਨ ਨਾਲ ਸਾਨੂੰ ਕਿਤੇ ਵੱਧ ਲਾਭ ਹੋਵੇਗਾ। ਜੇ ਅਸੀਂ ਸਾਰੇ ਸੰਸਾਰ ਨੂੰ ਕਾਬੂ ਕਰ ਵੀ ਲਈਏ, ਪਰ ਆਪਣੇ ਆਪ ਨੂੰ ਕਾਬੂ ਨਾ ਕਰ ਸਕੀਏ, ਤਾਂ ਸਾਨੂੰ ਇਸ ਦਾ ਕੀ ਲਾਭ ਹੋਵੇਗਾ? ਅਸੀਂ ਆਪਣੇ ਨਾਲ ਵਾਪਰਨ ਵਾਲੀਆਂ ਘਟਨਾਵਾਂ ਦੀ ਚੋਣ ਨਹੀਂ ਕਰ ਸਕਦੇ, ਪਰ ਇਹ ਚੋਣ ਜ਼ਰੂਰ ਕਰ ਸਕਦੇ ਹਾਂ ਕਿ ਅਸੀਂ ਇਹਨਾਂ ਨੂੰ ਕਿਸ ਦ੍ਰਿਸ਼ਟੀ ਨਾਲ ਦੇਖੀਏ ਜਾਂ ਸਾਡਾ ਇਹਨਾਂ ਪ੍ਰਤੀ ਕੀ ਪ੍ਰਤੀਕਰਮ ਹੋਵੇ। ਕੀ ਸਾਡਾ ਪ੍ਰਤੀਕਰਮ ਹਾਂ ਪੱਖੀ ਜਾਂ ਉਸਾਰੂ ਹੋਵੇਗਾ? ਅਸੀਂ ਇਹ ਚੋਣ ਜ਼ਰੂਰ ਕਰ ਸਕਦੇ ਹਾਂ। ਕੀ ਅਸੀਂ ਆਪਣਾ ਧਿਆਨ ਬਾਹਰੋਂ ਅੰਦਰਲੇ ਜਗਤ ਵੱਲ ਮੋੜਾਂਗੇ? ਜੇ ਇੱਦਾਂ ਕਰਾਂਗੇ ਤਾਂ ਅਸੀਂ ਕਿਹੜੇ ਸਾਧਨ ਦੀ ਚੋਣ ਕਰਾਂਗੇ? ਅਸੀਂ ਸਿਮਰਨ ਦਾ ਸਹਾਰਾ ਲੈਣ ਦੀ ਚੋਣ ਵੀ ਕਰ ਸਕਦੇ ਹਾਂ ਜਾਂ ਅੰਦਰ ਆਪਣੇ ਮਨੋਭਾਵਾਂ ਵਿੱਚ ਰੁੱਝੇ ਰਹਿਣ ਦਾ ਫੈਸਲਾ ਵੀ ਕਰ ਸਕਦੇ ਹਾਂ। ਕੀ ਅਸੀਂ ਆਪਣੇ ਵਿਚਾਰਾਂ ਔਰ ਸੁਪਨਿਆਂ ਵਿੱਚ ਅਥਾਹ ਹਾਲਤ ਤੱਕ ਡੁੱਬੇ ਰਹਿਣ ਦੀ ਸੁਭਾਵਿਕ ਲੋੜ ਤੋਂ ਛੁੱਟੀ ਕਰ ਸਕਦੇ ਹਾਂ? ਅਸੀਂ ਇਹ ਚੋਣ ਵੀ ਕਰ ਸਕਦੇ ਹਾਂ ਕਿ ਸ਼ਬਦ ਵੱਲ ਧਿਆਨ ਦੇਣ ਦੀ ਆਦਤ ਪੈਦਾ ਕਰੀਏ। ਕੀ ਸਾਨੂੰ ਭਜਨ ਸਿਮਰਨ ਨੂੰ ਸਮਾਂ ਦੇਣਾ ਚਾਹੀਦਾ ਹੈ ਕਿ ਨਹੀਂ? ਅਸੀਂ ਆਪਣੇ ਮਨ ਨੂੰ ਸ਼ਾਂਤ ਕਰਨ, ਆਪਣੀ ਸੋਚ ਨੂੰ ਨਿਰਮਲ ਬਣਾਉਣ ਅਤੇ ਅੰਤਰਮੁਖ ਆਨੰਦ ਅਤੇ ਆਜ਼ਾਦੀ ਦਾ ਰਸਤਾ ਅਪਣਾਉਣ ਦੀ ਚੋਣ ਕਰ ਸਕਦੇ ਹਾਂ। ਕੀ ਅਸੀਂ ਆਪਣਾ ਸਿਮਰਨ ਅਸਰਦਾਰ ਬਣਾਉਣ ਲਈ ਪੂਰਾ ਯਤਨ ਕਰਨਾ ਚਾਹਾਂਗੇ ਕਿ ਨਹੀਂ? ਆਖਰ ਅਸੀਂ ਕਿਹੜੀ ਚੋਣ ਕਰਨੀ ਚਾਹੁੰਦੇ ਹਾਂ? ਏਪਿਕਟੇਟਸ ਕਹਿੰਦੇ ਹਨ, ਸੁੱਖ ਸ਼ਾਂਤੀ ਇਸ ਸਿਧਾਂਤ ਨੂੰ ਸਾਫ਼-ਸਾਫ਼ ਸਮਝ ਲੈਣ ਵਿੱਚ ਹੈ ਕਿ ਕੁਝ ਗੱਲਾਂ ਸਾਡੇ ਵੱਸ ਵਿੱਚ ਹਨ ਅਤੇ ਕੁਝ ਬਿਲਕੁਲ ਨਹੀਂ।